ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਦੋ ਗੱਬਣਾ ਬੜਾ, ਇੱਕ ਤਾਜੀ ਸੂਈ ਵੀ ਜਿਹਦੇ ਮਗਰ ਬੱਚੀ ਆ, ਤਿੰਨ ਨਗ ਸੇਲ ਆ। ਡਿਟੇਲ ਆਪਾਂ ਵੀਰ ਤੋਂ ਪੁੱਛਦਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਅੱਜ ਆਪਾਂ ਤਿੰਨ ਜਾਨਵਰ ਦਿਖਾਵਾਂਗੇ ਹਨਾ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਬੱਚੀ ਤਾਜੀ ਸੂਈ ਦੇਖੀ ਜਾਂਦੇ ਆਪਾਂ।
ਇਹ ਬਾਈ ਦੂਜਾ ਸੂਆ ਸੂਈ ਹੈਗੀ, ਮੂੰਹੋਂ ਚਾਰ ਦੰਦ ਆ ਬਾਈ ਢਿੱਲੋਂ, ਮਗਰ ਵੀ ਬੱਸੀ ਆ, ਸਾਰਾ ਰਿਕਾਰਡ ਹੈਗਾ। ਆਪਾਂ ਪਹਿਲਾਂ ਬੈਠ ਦੇ ਦੰਦ ਚੈੱਕ ਕਰਾ ਦਿੰਦੇ ਆ।
ਠੀਕ ਹੈ, ਮੂੰਹੋਂ ਚਾਰ ਦੰਦ ਆ ਬੱਚੀ, ਸਵਾਹ ਦੇਖੋ ਜਮਾ, ਹਲੇ ਚੌਕੀ ਹੋਈ ਆ ਹਲੇ।
ਓਰੀਜਨਲ ਆ ਬਾਈ ਇਹ। ਹੈ ਚੌਗੀ ਹੋਈ ਆ ਬਾਈ ਇਹ।
ਠੀਕ ਹੈ, ਤੇ ਫਿਰ ਤਾਂ ਪਹਿਲੇ ਸੂਏ ਖੀਰੀ ਖੂਰੀ ਸੂਈ ਹੋਊ
ਖੀਰੀ ਸੂਈ ਸੀ ਬੰਦ ਮਾਲਕ ਕਹਿੰਦੇ ਆਪਾਂ ਨੂੰ ਦੱਸਿਆ ਕਿ ਕਹਿੰਦੇ ਖੀਰੀ ਸਵਾਈ ਸੀ ਨੇ ਬੈੜ ਤੇ ਲਈ ਵੀ ਘੋੜੀ ਵਾਲੇ ਘਰੋਂ ਆ ਗਈ, ਸ਼ੌਂਕੀ ਬੰਦੇ ਕੋਲੋਂ ਲਈ ਆ, ਕੋਈ ਐਦਾਂ ਨਹੀਂ ਆਈ ਵੀ ਉਹ ਆਈ ਜੀ, ਸ਼ੌਂਕੀ ਬੰਦੇ ਕੋਲੋਂ ਆਈ ਵੀ ਆ।
ਸਿਰਫ। ਠੀਕ ਹੈ ਠੀਕ ਹੈ, ਫਿਰ ਮੰਨ ਕੇ ਚੱਲ ਸੀਮਨ ਵਗੈਰਾ ਬਰੀਡ ਜਿਹੜਾ ਘੋੜੀਆਂ ਰੱਖਦਾ ਉਹ ਬਰੀਡ ਦੀ ਕੰਮ ਕਰਦਾ ਹੁੰਦਾ।
ਬਰੀਡ ਦੀ ਕੰਮ ਕਰਦਾ ਬਾਈ।
ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਆਪਾਂ ਨੂੰ?
ਮਾਲਕ ਕਹਿੰਦੇ ਵੀ ਬੱਤੀ ਤੇਤੀ ਕਿਲੋ ਅਸੀਂ ਖੀਰੀ ਦੁੱਧ ਦਾ ਥੱਲੋਂ ਚੋਇਆ ਵੇ ਥੱਲੋਂ।
ਠੀਕ ਹੈ,
ਬਾਲਾ ਹਾਈਟ ਦਾ ਅੰਦਾਜ਼ਾ ਕਰਾ ਦੇ ਬਾਈ ਢਿੱਲੋਂ, ਵੀ ਆ ਮੰਨ ਕੇ ਚੱਲੀ ਹਾਈਟ ਫੁੱਲ ਹੀ ਆ।
ਸੋ ਵੀਰੋ ਵੱਡੀ ਬਹੁਤ ਆ, ਮੂੰਹੋਂ ਚਾਰ ਦੰਦ, ਦੂਜੀ ਸੂਏ ਸੂਣੀ, ਖਾਲਾ ਜੀ ਦਾ ਬਾੜਾ ਨਹੀਂ, ਬਿਰਲੇ ਘਰਾਂ ਦੀ ਸੂਣੀ।
ਆਪ ਮਾਲਕ ਕਹਿੰਦੇ ਵੀ ਇਹ ਹੈਮਰ ਦੀ ਹੈਗੀ ਤੇ ਅੱਗੇ ਇਹਦੇ ਅਰਮਾਡਾ ਦੇ ਸੈਕਸਰ ਤੋਂ ਗੱਭਣ ਸੀ ਕਹਿੰਦੇ।
ਠੀਕ ਹੈ ਠੀਕ ਹੈ
ਹਾਂਜੀ, ਬੱਸੀ ਬਾਈ ਬਹੁਤ ਪਿਆਰੀ ਹੈਗੀ। ਜੇ ਬੱਸੀ ਕੋਈ ਕਟਾਉਣਾ ਚਾਹੁੰਦਾ ਹੋਵੇ ਆਪਾਂ ਬੱਸੀ ਵੀ ਕੱਟ ਲਾਂਗੇ, ਆਪਾਂ
ਠੀਕ ਹੈ, ਕਹਿੰਦਾ ਬਾ ਬੱਚੀ ਕੱਢ ਲਾਂਗੇ ਵੀਹ ਹਜ਼ਾਰ ਦੀ ਆਪਾਂ, ਪੱਚੀ ਦੀ।
ਪੱਚੀ ਦੀ ਵੀ ਕੱਟ ਲਾਂਗੇ ਵੀਰੇ, ਆਪਾਂ ਪੱਚੀ ਦੀ ਵੀ ਕੱਟ ਲਾਂਗੇ, ਆਪਾਂ ਜਾਂਦੀ ਬੱਸੀ ਪੱਚੀ ਦੀ ਕੱਟ ਲਾਂਗੇ, ਪੱਚੀ ਦੀ ਵੀ ਕੱਟ ਲਾਂਗੇ ਆਪਾਂ।
ਸੋ ਵੀਰੋ ਕਿਆ ਬਾਤਾਂ ਯਾਰ, ਪੱਚੀ ਹਜ਼ਾਰ ਦੀ ਬੱਚੀ ਕੱਟੀ ਜਾਣੀ ਇਹ ਗੱਲ ਹੀ। ਤੇ ਇਹਦੇ ਆਪਾਂ ਗੱਲ ਕਰੀਏ ਦੁੱਧ ਐਤਕੀ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ ਢਿੱਲੋਂ ਦੇਖ ਬੰਦੇ ਨੇ ਜਿਵੇਂ ਮਗਰੋਂ ਆਈ ਆ ਨਾ, ਜਿਵੇਂ ਦੁੱਧ ਦਾ ਦਿੱਤਾ ਹੋਇਆ ਇਕੱਤੀ ਬੱਤੀ ਕਿਲੋ ਦੁੱਧ ਦਾ, ਵੀ ਜਿਵੇਂ ਇਹਦੀ ਹਾਈਟ ਹੈਗੀ, ਬਰੀਡ ਹੈਗੀ, ਠੀਕ ਹੈ ਨਾ ਗੱਲ। ਇੱਕ ਦੂਜਾ ਸੂਆ ਹੋ ਗਿਆ ਤੇ ਦੁੱਧ ਚਾਲੀ ਕਿਲੋ ਦਾ ਕੋਈ ਬਾਲਾ ਨਹੀਂਗਾ, ਪੈਂਤੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀ ਪਰਚੇਜ ਕਰ ਲਈ,
ਠੀਕ ਹੈ, ਪੈਂਤੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਪਰਚੇਜ ਕਰ ਸਕਦਾ ਬਾਈ।
ਠੀਕ ਹੈ, ਤੇ ਰੇਟ ਵਗੈਰਾ ਇਹਦਾ ਕੀ ਰਹੂਗਾ?
ਰੇਟ ਬਾਈ ਜਿਹੜਾ ਲੈਣ ਦੇਣੀ ਆ ਬਾਈ, ਡੇਢ ਦੀ ਵੱਸੀ ਦੇ ਦਾਂਗੇ ਆਪਾਂ, ਛੋਟਾ ਸਾ ਮਾਨਤਾਨ ਕਰਦੇ, ਕੋਈ ਗੱਲ ਨਹੀਂ।
ਛੋਟ ਛੱਪਾ ਹੋ ਜਾਊਗਾ। ਕਹਿੰਦਾ ਵਾ ਸਵਾ ਲੱਖ ਦੀ ਬੱਚੀ ਰਹਿ ਜਾਊਗੀ ਜੇ ਬੱਚੀ ਛੱਡ ਗਿਆ ਬੰਦਾ।
ਹਾਂ ਬਾਈ,
ਠੀਕ ਹੈ, ਤੇ ਜੇ ਮੰਨ ਲਾ ਦੋਨੇ ਕੁਝ ਇਕੱਠੇ ਜਾਂਦੇ ਡੇਢ ਚ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ। ਜੇ ਬੱਸੀ ਆਪਣਾ ਵੀ ਛੱਡਣਾ ਚਾਹੁੰਦਾ ਹੋਵੇ ਫੇਰ ਆਪਾਂ ਬਾਈ ਡੇਢ ਦੀ ਦੇਵਾਂਗੇ ਬੱਸੀ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਸ਼ਾਈਨਿੰਗ ਸੂਨਿੰਗ ਦੇਖੋ, ਡੇਢ ਲੱਖ ਕੀਮਤ ਆ।
ਬਾਕੀ ਬਾਈ ਧਾਰਾਂ ਧੂਰਾਂ ਵੀ ਪੂਰੇ ਟਿਪ ਟੌਪ ਨੇਗੀਆਂ।
ਠੀਕ ਹੈ, ਸੋ ਸੂਈ ਨੂੰ ਮਿੰਟ ਪੰਦਰਾਂ ਵੀਹ ਹੋਇਆ ਜੀ ਹਨਾ।
ਹਾਂ ਲੈ ਹੋ ਗਿਆ ਬਾਈ, ਐ ਮੈਨੇ ਬੱਚੀ ਬੱਸੀ ਵੀ ਚੰਗਾਈ ਆਪਾਂ ਨੇ। ਲੈ
ਠੀਕ ਹੈ, ਸੋ ਦੇਖੋ ਯਾਰ ਕਿਆ ਬਾਤਾਂ, ਚੋਣ ਚਾਣ ਬੜਾ ਪਿਆਰਾ ਬਹਿਣ ਤੇ ਲੱਗਿਆ ਵਾ ਹਨਾ।
ਲੈ ਬਾਈ
ਕਹਿੰਦਾ ਵਾ ਦੁੱਧ ਦੀ ਐਵਰੇਜ ਐਤਕੀ ਬੰਦਾ ਪੈਂਤੀ ਤੋਂ ਪਾਰ ਦੀ ਮੰਨੇ।
ਪੈਂਤੀ ਤੋਂ ਪਾਰ ਨਹੀਂ ਮੰਨ ਲੈ ਬਾਈ, ਕੋਈ ਐ ਨਾ ਕਦੇ ਕੋਈ ਕੋਈ ਸ਼ਰਲਾ ਨਹੀਂ ਭੂਰ ਨਹੀਂ ਕੋਈ।
ਠੀਕ ਹੈ, ਚਵਾਈ ਇੱਕ ਨੰਬਰ ਹਨਾ।
ਲੈ ਇੱਕ ਨੰਬਰ ਬਾਈ। ਲੈ
ਠੀਕ ਹੈ ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਚਾਰੇ ਪਾਸੇ ਓਕੇ ਆ ਜਮਾ, ਟਿਪ ਟਾਪ ਆ ਜਮਾ ਹਨਾ। ਤੇ ਡੇਢ ਲੱਖ ਰੁਪਏ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਤੇ ਦੁੱਧ ਦੀ ਐਵਰੇਜ ਪੈਂਤੀ ਕਿਲੋ ਤੋਂ ਬੱਚੀ ਦੀ ਪਾਰ ਦੀ ਆ।
ਚੰਗੀ ਸੁਧਰੀ ਹੋਈ ਬਰੀਡ ਦੀ ਆਪ ਆ, ਚੰਗੇ ਸੀਮਨ ਦੀ, A B S ਦੇ ਸੀਮਨ ਦੀ ਬੱਚੀ ਆ ਵੈਸੇ, ਹਨਾ?
ਹਾਂਜੀ ਬਾਈ ਜੀ।
ਠੀਕ ਹੈ। ਸੋ ਬੈਠ ਦੀ ਯਾਰ ਕੱਦ ਕਾਠ ਵਗੈਰਾ ਦੇਖੋ, ਸੈਣੀ ਕੋਈ ਵੀ ਛੋਟੀ ਮੰਨ ਕੇ ਨਾ ਆਵੇ। ਤੇ ਬਾਕੀ ਮੇਨ ਗੱਲ ਮੂੰਹੋਂ ਚਾਰ ਦੰਦ ਦੀ ਆ ਬੱਚੀ ਹਲੇ ਜਮਾ।
ਹਾਥੀ ਤਾਂ ਬਾਈ ਜਾਂਦੀ ਹੈ, ਪਿਕਅਪ ਚ ਹੀ ਜਾਊਗੀ।
ਬਲੈਰੋ ਚ ਜਾਣਾ ਜਮਾ, ਕਿਆ ਬਾਤਾਂ, ਵੱਡੀ ਬੁੱਢੀ ਪੂਰੀ ਫੁੱਲ ਆ ਤੇ ਚਮਕ ਧਮਕ ਰਾਜੀ ਸਮੀ ਬੜੀ ਵੀ ਬਹੁਤ ਆ। ਸੂਈ ਸਵਾਈ ਆ ਜਮਾ ਤੇ ਅੱਧਾ ਘੰਟਾ ਹੋਇਆ ਸੂਈ ਨੂੰ ਸਿਰਫ ਹਲੇ। ਸੋ ਵੀਰੋ ਬਿਊਟੀ ਬਾਡੀ ਚੈੱਕ ਕਰੋ ਬੈਠ ਯਾਰ, ਕਿਆ ਬਾਤ ਆ, ਤੇ ਖੜਨੀ ਖੁੜਨੀ ਜਮਾ, ਕਿਆ ਬਾਤਾਂ, ਲੈਗ ਸਕੋਰ ਵਗੈਰਾ ਸਾਰਾ ਕੁਝ ਓਕੇ, ਕੋਈ ਮਾਈਨਸ ਪੁਆਇੰਟ ਤਾਂ ਹੈ ਹੀ ਨਹੀਂ ਵਿੱਚ ਇਹਦੇ, ਹਨਾ?
ਨਹੀਂ ਬਾਈ, ਕੋਈ ਨਹੀਂ ਕਿਸੇ ਪਾਸਿਓਂ ਵੀਰ ਕੋਈ ਹੱਥ ਨਹੀਂ ਧਰਾਈ ਲੈ ਲੇਵੇ ਦੀ ਹਨਾ, ਨੈਚੁਰਲੀ ਲੇਵਾ ਹੈਗਾ, ਕੋਈ ਭਾਲ ਨਹੀਂ ਸਾਲ ਦੀ ਕੋਈ ਬੈਠ ਦੇ, ਜਿਵੇਂ ਮਰਜ਼ੀ ਬਹਿ ਲੈ।
ਮੰਨ ਦੇ। ਠੀਕ ਹੈ, ਠੀਕ ਹੈ, ਠੀਕ ਹੈ।
ਲੈ
ਚੋਣ ਚਵਾ ਦੀ ਜਮਾ ਇੱਕ ਨੰਬਰ ਆ, ਹਨਾ?
ਇੱਕ ਨੰਬਰ ਬਾਈ।
ਤੇ ਅੱਗੇ ਬਾਈ ਜੀ ਦੂਜੇ ਨੰਬਰ ਤੇ ਆਪਾਂ ਐਰ ਸ਼ਹਿਰ ਦੇਖੀ ਜਾਂਦੇ ਹਨਾ।
ਇਹ ਬਾਈ ਦੂਜਾ ਸੂਆ ਬਾਈ ਢਿੱਲੋਂ, ਤੇ ਪਲੂਨ ਦਾ ਮਾਲਕਾਂ ਨੇ ਆਪਾਂ ਨੂੰ ਦੱਸਿਆ ਹੈਗਾ ਵੀ ਛੱਬੀ ਸਤਾਈ ਕਿਲੋ ਦਿੱਤਾਗਾ, ਤੇ ਐਤਕੀ ਮੰਨ ਕੇ ਉਮੀਦ ਹੈਗੀ ਵੀ ਆਪਾਂ ਨੂੰ ਤੀਹ ਕਿਲੋ ਦੀ।
ਠੀਕ ਹੈ, ਠੀਕ ਹੈ,
ਬਾਕੀ ਵੀਰ ਆਪਦੀ ਸਮਝ ਨਾਲ ਪਰਚੇਜ ਕਰ ਲੇ, ਠੀਕ ਹੈ ਨਾ ਗੱਲ।
ਠੀਕ ਹੈ। ਐਰ ਸ਼ਹਿਰ ਦੇ ਵਿੱਚ ਹਲਕ,
ਜਿਹੜਾ ਆਪਾਂ ਨੂੰ ਮਗਰੋਂ ਰਿਕਾਰਡ ਦੱਸਿਆ ਦਾ ਆਪਾਂ ਉਹੀ ਦੱਸ ਦਿਆਂਗੇ, ਆਪਦੇ ਕੋਲ ਕੋਈ ਲਾ ਕੇ ਕਹਿੰਦਾ ਨਹੀਂ ਕੁਛ।
ਠੀਕ ਹੈ, ਐਰ ਸ਼ਹਿਰ ਦੇ ਵਿੱਚ ਐਚ ਐਫ ਵਾਲਾ ਮੇਲ ਹਲਕਾ ਜਿਹਾ
ਐਚ ਐਫ ਵਾਲਾ ਮੇਲਾ ਬਾਈ, ਪਲੱਸ ਦੁੱਧ ਜਾਊ ਨਾਲ, ਪਲੱਸ ਫੈਟ ਹੈਗੀ ਜੀ।
ਫੈਟ ਵੀ ਮਿਲੂਗੀ।
ਹਾਂ, ਆਪਾਂ ਬਾਈ ਇਹ ਨਾਲ ਦੀ ਲਈ ਸੀ ਆਪਾਂ ਨੇ ਦੂਜੀ, ਉਹ ਵੀਹ ਕਿਲੋ ਬੋਲੀ ਤੋਂ ਚੱਲੀ ਸੀਗੀ।
ਦਿਨ ਕਹਿ ਕੱਢਦੀ ਆ ਹਜੇ? ਠੀਕ ਹੈ।
ਹਾਂ, ਇੱਕ ਘਰੋਂ ਆਈ ਸੀ ਬਾਈ।
ਉਹਦੀਆਂ ਇੱਕੋ ਘਰੋਂ ਆਈਆਂ ਸੀ ਇਕੱਠੀਆਂ, ਹਨਾ? ਆਪਾਂ ਵੀਡੀਓ ਕਵਰ ਕਰੀ ਸੋਚਦੇ ਉਹਦੀ, ਉਹ ਉਹ ਚਲੀ ਗਈ, ਹਨਾ?
ਹਾਂ ਹਾਂ ਬਾਈ,
ਠੀਕ ਹੈ। ਇਹ ਅੱਜ ਦਿਨ ਸਹੀ ਜੇ ਕਹਿ ਕੱਢ ਜੂਗੀ?
ਦਿਨ ਬਾਈ ਇੱਕ ਹਫ਼ਤਾ ਪੈਂਡਿੰਗ ਪਿਆ ਬਾਈ ਢਿੱਲੋਂ।
ਹਫਤਾ ਸੂਣ ਚ ਬਾਕੀ। ਤੇ ਬੈਠ ਦਾ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਤੇ ਦੁੱਧ ਵੀ ਇਹਨੇ ਦੇਣਾ ਤੇ ਪਲੱਸ ਨਾਲ ਇਸ ਬੱਚੀ ਨੇ ਆਪਾਂ ਨੂੰ ਫੈਟ ਵੀ ਦੇਣੀ ਦੇਣੀ ਆ। ਇਹਦਾ ਫਿਰ ਰੇਟ ਬਾਜ਼ਾਰ ਜਾਂ ਆਪਾਂ ਇਹਦਾ ਕੀ ਰੱਖਿਆ?
ਰੇਟ ਬਾਈ ਢਿੱਲੋਂ ਇਹ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਇਆ ਬੈਠਦਾ।
ਇੱਕ ਲੱਖ ਅਠਾਰਾਂ ਹਜ਼ਾਰ ਰੁਪਿਆ। ਤੇ ਥਣ ਥੁਣ ਕਿਆ ਬਾਤ ਆ ਯਾਰ, ਹੱਥੀ ਚੋਣ ਚਾਣ ਦਾ, ਹਨਾ?
ਤੇ ਹੱਥੀ ਚੋਲੇ ਚੋਏ ਚਾਹੇ ਲਾ ਲੈ ਬਾਈ ਮਸ਼ੀਨ ਦੇ ਤੇ ਐ ਟੱਪ ਟੱਪ ਰਹੂ ਜਮਾ।
ਠੀਕ ਹੈ। ਫਿਟਨੈਸ ਵਾਲਾ ਲੇਵਾ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਬੈੜ ਆ।
ਕੋਈ ਐ ਨਹੀਂ ਵੀਰ ਕੋਈ ਇਹਨੂੰ ਕਹਿੰਦਾ ਵੀ ਮੋਟੀ ਆ ਨਾ, ਆਹ ਚੀਜ਼ਾਂ ਪੁਆਇੰਟ ਵਾਲੀਆਂ ਹੁੰਦੀਆਂ ਨਹੀਂ ਆ, ਤਸਲੀਆਂ ਦੀ ਦੀ ਇਕੱਲੀ ਇਕੱਲੀ ਪਤਲੀ ਚਮੜੀ ਦੀ ਆ ਬਾਈ, ਦੁੱਧ ਐਨ ਵਧੀਆ ਬੈਠ ਦੇ ਖੁੱਲਾ ਵਧੀਆ ਦੇਣਾ ਦੁੱਧ।
ਠੀਕ ਹੈ, ਠੀਕ ਹੈ, ਪਤਲੀ ਚਮੜੀ ਚ ਆ ਗਈ ਜਮਾ, ਹਨਾ? ਠੀਕ ਹੈ। ਸੋ ਇੱਕ ਅਠਾਰਾਂ ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਮੌਕੇ ਤੇ ਐਂ ਦਾ ਹੋ ਜਾਊਗਾ।
ਹਾਂ, ਮਾਨਤਾਨ ਕਰ ਦਾਂਗੇ ਬਾਈ ਢਿੱਲੋਂ।
ਠੀਕ ਹੈ। ਕੋਈ ਵੀਰ ਆ ਕੇ ਇਹ ਨਾ ਕਹੇ ਮੇਰੇ ਫਿੱਟ ਨਹੀਂ, ਬੱਚੀ ਸਾਫ਼ ਇੰਨੀ ਜ਼ਿਆਦੇ ਆ।
ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ ਕੋਈ ਵੀ ਬੈਠ ਤਿੰਨਾਂ ਚੋਂ, ਵੀ ਸਾਰੇ ਵੱਡੇ ਤਿੰਨੀ ਬੈੜਾਂ ਵੱਡੀਆਂ ਨਹੀਂ ਆ।
ਠੀਕ ਹੈ। ਆ ਜਾਓ ਅੱਗੇ ਤਿੰਨ ਨੰਬਰ ਤੇ ਜੀ। ਇਹ ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਇਹ ਵੀ ਬੈੜ, ਤੇ ਮੰਨ ਕੇ ਚੱਲ ਇਹਦਾ ਆਪਾਂ ਨੂੰ ਮਾਲਕਾਂ ਨੇ ਦੱਸਿਆਗਾ ਬੱਤੀ ਤੋਂ ਤੇਤੀ ਕਿਲੋ ਦਾ ਇਹਦਾ ਰਿਕਾਰਡ ਆ,
ਠੀਕ ਹੈ, ਠੀਕ ਹੈ। ਕਹਿਣ ਦਾ ਭਾਵ ਤੀਹ ਤੋਂ ਪਾਰ ਅਬੱਬ ਚੱਲੀ ਵੀ ਇਹ।
ਚੱਲੀ ਵੀ ਆ ਬਾਈ।
ਠੀਕ ਹੈ। ਅੱਜ ਦਿਨ ਕਿਆ ਕੱਢ ਜੂਗੀ?
ਦਿਨ ਇੱਕ ਹਫ਼ਤਾ ਪੈਂਡਿੰਗ ਪਿਆ ਇਹਦਾ ਵੀ ਇਹ।
ਇੱਕ ਹਫਤਾ ਪੈਂਡਿੰਗ ਆ।
ਹਾਂਜੀ,
ਕੀ ਰਿਕਾਰਡ ਮੰਨੇ ਬੰਦਾ ਐਤਕੀ ਇਹਦਾ?
ਇਹਦਾ ਪੈਂਤੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੈ ਬਾਈ ਇਹਨੂੰ ਵੀ।
ਠੀਕ ਹੈ। ਪੈਂਤੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ।
ਸਿਆਲ ਵਾਲਾ ਹੁੰਦਾ ਚਾਲੀ ਵੀ ਦੇ ਸਕਦੀ ਸੀਗੀ, ਉਹ ਗੱਲ ਵੱਖਰੀ ਹੈਗੀ।
ਠੀਕ ਹੈ।
ਪੈਂਤੀ ਕਿਲੋ ਮੰਨ ਕੇ ਲੈ ਲੈ ਕਿਉਂਕਿ ਮੂਹਰੇ ਗਰਮੀ ਆਉਂਦੀ ਹੈ।
ਰੇਟ ਕੀ ਰੱਖਿਆ ਆਪਾਂ?
ਰੇਟ ਬਾਈ ਜਿਹੜਾ ਲੈਣ ਦੇਣੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਬੈਠ ਦਾ ਲਵਾਂਗੇ ਆਪਾਂ।
ਇੱਕ ਲੱਖ ਚਾਲੀ ਹਜ਼ਾਰ, ਦੁੱਧ ਦੀ ਐਵਰੇਜ ਪੈਂਤੀ ਕਿਲੋ ਦੀ।
ਹਾਂਜੀ।
ਸੀਮਨ ਵਗੈਰਾ ਕਨਫਰਮ ਆ ਕੁਛ ਕਿ ਨਹੀਂ?
ਸੀਮਨ ਬਾਈ ਮਾਲਕਾਂ ਨੇ ਦੱਸਿਆ, ਕਹਿੰਦੇ ਵੀ ਸਰਕਾਰੀ ਸੀਮਨ ਭਰਾਇਆ ਪਿਆ ਵਧੀਆ ਟੌਪ ਦਾ।
ਠੀਕ ਹੈ, ਐਵੇਂ ਆਪਾਂ ਨਾ ਵੇਚ ਦੀ ਉਹ ਫਲਾਨਾ ਧੌਂਕਾ।
ਹਾਂ, ਵੀ ਆ ਬੇ ਕਹਿ ਦਈਏ ਵੀ ਆਪਾਂ ਵੀ ਏਬੀਐਸ ਦਾ ਫਲਾਨਾ ਲੱਗਿਆ ਹੋਇਆ ਜਾਂ ਸੈਕਸਟ ਲੱਗਿਆ ਹੋਇਆ, ਉਹ ਆਪਾਂ ਕਹਿਣਾ ਨਹੀਂਗਾ।
ਸਰਕਾਰੀ ਸੀਮਨ, ਸਰਕਾਰੀ ਸੀਮਨ ਦੱਸਿਆ ਗਿਆ।
ਸਰਕਾਰੀ ਸੀਮਨ ਤੋਂ ਗੱਭਣਾ ਬਾਈ।
ਇੱਕ ਲੱਖ ਤੀਹ ਹਜ਼ਾਰ ਹਨਾ,
ਇੱਕ ਲੱਖ ਚਾਲੀ ਹਜ਼ਾਰ ਰੁਪਏ ਕਿਹਾ ਬਾਈ।
ਇੱਕ ਲੱਖ ਚਾਲੀ ਹਜ਼ਾਰ ਰੁਪਏ, ਸੌਰੀ ਭੁਲੇਖਾ ਲੱਗ ਗਿਆ ਸੀ। ਇੱਕ ਲੱਖ ਚਾਲੀ ਹਜ਼ਾਰ ਰੁਪਿਆ ਬੱਚੀ ਦੀ ਕੀਮਤ ਆ। ਤੇ ਬਿਊਟੀ ਵਗੈਰਾ ਯਾਰ ਸਾਫ ਸੁਥਰੀ, ਚਿੱਟਾ ਕੁਕੜੀ ਵਰਗਾ ਰੰਗ ਆ ਜਮਾ, ਕਿਆ ਬਤਾ, ਨਜ਼ਾਰੇ ਲਿਆ ਦੇਣਾ। ਤੇ ਫਿਟਨੈਸ ਵਾਲਾ ਲੇਵਾ ਜਮਾ, ਕਿਸੇ ਪਾਸੇ ਹੱਥ ਧਰਾਣੀ ਬੈੜ ਵੱਡੀ ਬੁੱਢੀ ਪਲੀ ਪੁਲੀ ਵੀ ਸੁਨੱਖਾਪਣ ਦਾ ਬੱਚੀ ਦੇ ਉੱਪਰ ਪੁੱਜ ਗਿਆ ਜਮਾ ਹਨਾ।
ਹਾਂਜੀ ਬਾਈ।
ਨੰਬਰ ਐਡਰੈਸ ਬੋਲ ਦਿਓ ਦੁਬਾਰਾ ਆਪਣਾ।
ਐਡਰੈਸ ਹੈਗਾ ਬਾਈ ਜ਼ਿਲ੍ਹਾ ਬਰਨਾਲਾ, ਪਿੰਡ ਹੰਡਿਆਇਆ। ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।